ਤਿਆਰੀ ਕਰ ਰਹੇ ਹਾਂ।
ਇੱਧਰਲੀ ਸਾਈਡ ਉਹ ਕਰ ਰਹੇ ਹੋਗੇ।
ਆਪਦਾ ਉਹ ਨਾਮ ਨੂੰ।
ਹਾਂ, ਨਾਮ ਦੇ ਰਹੇ ਹੋਗੇ।
ਉਧਰ ਨਾਮ ਦੇ ਰਹੇ ਹੋਣਗੇ ਇਹ।
ਹੈਂ, ਤੇ ਤੂੰ ਪਤਾ ਕੀ ਹੈ, ਕਰਾਤੀ ਮੇਰੀ ਬੇਇੱਜ਼ਤੀ। ਮੈਂ ਕਿਹਾ ਅੱਗੇ ਕੀ ਤੇਰੇ ਝੰਡੇ ਝੂਲਦੇ ਨੇ।
ਮੈਂ ਤੇਰੇ ਲਵੋਂ ਦੀ ਐਂ ਕਰਦਿਆ ਕਰਾਂ ਕੇ।
ਹਾਂ ਹਾਂ।
ਹਾਂ ਹਾਂ ਹਾਂ।
ਤੂੰ ਜਿੱਤ ਗਿਆ ਨਾ ਵੀਰੇ।
ਗੱਲ ਸੁਣੋ ਹੁਣ ਇਕੱਠੇ।
ਹਾਂ, ਚੜਾਉਣਾ ਤਾਂ ਹੈਗਾ ਇਹਨੂੰ ਐ ਜੇ ਪੂਰਾ ਕਰਕੇ ਵੀ ਆ ਜਿੱਤ ਗਿਆ ਐ।
ਹਾਂ ਹਾਂ, ਤੂੰ ਐ ਮੰਨ ਕੇ ਚੱਲ, ਐ ਕਰਦੀ ਪੂਰਾ ਨਹੀਂ ਹੈਗਾ ਵਰਤ।
ਪਰਾਂ ਵਾਲੇ ਪਾਸੇ ਵੀ ਉਧਰ।
ਉਹ ਤੁਸੀਂ ਮੈਨੂੰ ਚੱਕਿਓ ਵੀ, ਪਤਾ ਕਿਹੜੇ ਸੀਨ 'ਚ ਚੱਕਣਾਗਾ? ਜਦੋਂ ਮੈਂ ਮੰਨ ਕੇ ਚੱਲ ਮੈਂ ਕਹਤਾ ਵੀ ਕਰਾਤੀ ਮੇਰੀ ਬੇਇੱਜ਼ਤੀ, ਮੈਂ ਕਿਹਾ ਤੂੰ ਅੱਗੇ ਕੀ ਤੇਰੇ ਝੰਡੇ ਝੂਲਦੇ ਨੇ।
ਇੱਥੋਂ ਚੱਕਰੀਏ।
ਹੈਂ, ਤੁਸੀਂ ਮੈਨੂੰ ਇਹ ਆਪਦਾ ਇਹਦਾ ਅੱਡ ਸੀਨ ਆ ਜਾਊਗਾ। ਉਦੋਂ ਬਾਅਦ ਪਰ ਤੈਨੂੰ ਕਿਹਾ ਤੀ, ਤੁਸੀਂ ਫਿਰ ਮੈਨੂੰ ਚੱਕ ਲਿਓ। ਉਹ ਇਹ ਇਹ ਤੋਂ ਬਾਅਦ ਜਦੋਂ ਇਹ ਆਪਦਾ ਆ ਜੂ ਐ, ਉਦੋਂ ਬਾਅਦ ਤੁਸੀਂ ਮੈਨੂੰ ਆ ਕੇ ਚੱਕ ਲਿਓ ਸੀਨ 'ਚ। ਠੀਕ ਹੈ ਵੀਰੇ?
ਵਿੱਚ ਹੀ ਨਾ ਜਿਹਨਾਂ ਚੱਕਣ।
ਹਾਂ ਹਾਂ, ਜਦੋਂ ਆਹ ਸੀਨ ਚ ਆਉਣਾ ਤੁਸੀਂ, ਅੱਗੇ ਕੀ ਤੇਰੇ ਝੰਡੇ ਅੱਗੇ ਕੀ ਤੇਰੇ ਝੰਡੇ ਝੂਲਦੇ ਨੇ।
ਜਦੋਂ ਕਹਿ ਤਾ ਇਹਨਾਂ ਨੇ। ਹਾਂਜੀ।
ਇਹ- ਇਹਦੇ ਚ ਤੁਸੀਂ ਮੇਰੇ ਮਗਰ ਆ ਜਾਣਾਗਾ, ਠੀਕ ਹੈ? ਹਾਂ।
ਬਸ ਮੈਂ ਹੀ ਕਹਿਣਾ ਕਰਾਤੀ ਮੇਰੀ ਬੇਇੱਜ਼ਤੀ।
ਹਾਂ ਹਾਂ।
ਪਤਾ ਨਹੀਂ ਕੀ
ਮੈਂ ਟੁੱਟਣ ਨੂੰ ਦਈਏ, ਤਿਆਰੀ ਕਰੀਏ ਇਹਨਾਂ ਦੀ।
ਜੀ।
ਇਧਰਲੇ ਪਾਸੇ ਖੜੇ ਹੋ ਜਾਓ ਇੱਧਰ।
ਹਾਂ, ਇੱਧਰ ਖੜਦੇ ਹਾਂ ਅਸੀਂ, ਹਨਾ?
ਕਿੱਧਰਲੇ ਪਾਸੇ?
ਅਸੀਂ ਆਪਦੇ ਉਹ ਚ ਲੱਗੇ ਹੋਏ ਆਂਗੇ।
ਹਾਂ ਹਾਂ ਹਾਂ, ਇਹ ਕਰ।
ਵੀ ਲਓ ਜੀ, ਨਾਮ ਦਿੱਤਾ ਜਾ ਰਿਹਾ ਹੈਗਾ।
ਉਹ ਤੁਸੀਂ ਫੜਾਓ ਚੱਕ।
ਸਾਡੇ ਘੁੱਦੂ ਜੀ ਨੂੰ।
ਹੂੰ ਹੂੰ।
ਮੈਂ ਬੋਲਦਾ ਨਾ, ਫਿਰ ਅਸੀਂ ਇੱਧਰ ਆ ਜਾਂਗੇ ਤੁਹਾਡੇ ਕੋਲ।